ਅਗਲੀ ਵੱਡੀ ਖਬਰ ਪੰਜਾਬੀ ਫਿਲਮ ਇੰਡਸਟਰੀ ਤੋਂ ਹੈ। ਜਦੋਂ ਪੰਜਾਬ ਮੁਸੀਬਤ ਵਿੱਚ ਹੈ, ਹਰ ਕੋਈ ਆਪਣੇ ਤਰੀਕੇ ਨਾਲ ਸੇਵਾ ਕਰ ਰਿਹਾ ਹੈ। ਇਸੇ ਦੌਰਾਨ ਪੰਜਾਬ ਦੇ ਮਸ਼ਹੂਰ ਗਾਇਕ ਅਤੇ ਅਦਾਕਾਰ ਗਿੱਪੀ ਗਰੇਵਾਲ ਵੀ ਮੈਦਾਨ ਵਿੱਚ ਉਤਰ ਆਏ ਹਨ। ਗਿੱਪੀ ਗਰੇਵਾਲ ਨੇ ਉਹਨਾਂ ਨੇ ਕਿਹਾ ਕਿ ਪੰਜਾਬ ਸਾਡੀ ਧਰਤੀ ਹੈ, ਸਾਡੇ ਲੋਕ ਹਨ। ਜਦੋਂ ਪੰਜਾਬ ਮੁਸੀਬਤ ਵਿੱਚ ਹੋਵੇ, ਅਸੀਂ ਸਿਰਫ ਗਾਣਿਆਂ ਅਤੇ ਫਿਲਮਾਂ ਨਾਲ ਹੀ ਨਹੀਂ, ਸੇਵਾ ਨਾਲ ਵੀ ਖੜ੍ਹੇ ਹੋਣੇ ਚਾਹੀਦੇ ਹਾਂ। ਗਿੱਪੀ ਗਰੇਵਾਲ ਦੇ ਸਾਥ ਨਾਲ ਸੇਵਾਦਾਰਾਂ ਦੇ ਹੌਸਲੇ ਹੋਰ ਵਧੇ ਹਨ। ਲੋਕਾਂ ਵਿੱਚ ਇੱਕ ਸੰਦੇਸ਼ ਗਿਆ ਹੈ ਕਿ ਸਾਡੇ ਕਲਾਕਾਰ ਸਿਰਫ ਸਟੇਜ ਜਾਂ ਸਕਰੀਨ ਤੱਕ ਹੀ ਸੀਮਤ ਨਹੀਂ, ਬਲਕਿ ਅਸਲ ਜੀਵਨ ਵਿੱਚ ਵੀ ਆਪਣੇ ਲੋਕਾਂ ਲਈ ਖੜ੍ਹੇ ਹਨ। ਇਹ ਨਜ਼ਾਰੇ ਸਾਫ਼ ਕਰਦੇ ਹਨ ਕਿ ਪੰਜਾਬ ਦਾ ਅਸਲੀ ਰੂਪ ਏਕਤਾ ਅਤੇ ਸੇਵਾ ਵਿੱਚ ਹੈ। ਜਦੋਂ ਵੀ ਕੋਈ ਆਫਤ ਆਉਂਦੀ ਹੈ, ਪੰਜਾਬੀ ਆਪਣੇ ਕੰਮ ਛੱਡ ਕੇ ਸਭ ਤੋਂ ਪਹਿਲਾਂ ਲੋਕਾਂ ਦੀ ਸੇਵਾ ਲਈ ਤਿਆਰ ਹੋ ਜਾਂਦੇ ਹਨ। ਗਿੱਪੀ ਗਰੇਵਾਲ ਦੀ ਇਹ ਸੇਵਾ ਅਤੇ ਸੰਦੇਸ਼ ਪੰਜਾਬ ਦੇ ਲੋਕਾਂ ਦੇ ਦਿਲਾਂ ਨੂੰ ਛੂਹ ਗਿਆ ਹੈ। ਵਾਹਿਗੁਰੂ ਅੱਗੇ ਅਰਦਾਸ ਹੈ ਕਿ ਇਹ ਮੁਸੀਬਤ ਜਲਦੀ ਟਲੇ ਅਤੇ ਪੰਜਾਬ ਮੁੜ ਖਿੜੇ।